ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਸਵਾਗਤ ਹੈ ਜੀ ਤੁਹਾਡਾ ਖਤਰਾ LSI ਕੇ YouTube channel ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦਾ ਜਿਹੜੇ ਖੇਤੀਬਾੜੀ ਵਿਭਾਗ ਹੈ, ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਨੇ ਜਿਹੜੇ ਝੋਨਾ ਲਾਉਣ ਦੀ ਤਰੀਕ ਹੈ ਜਿਹੜੀ ਨਿਸ਼ਚਿਤ ਕਰ ਦਿੱਤੀ ਹੈ। ਜਿਵੇਂ ਕਿ ਬਹੁਤ ਸਾਰੀਆਂ ਆਪਾਂ YouTube ਤੇ ਵੀਡੀਓਜ਼ ਦੇਖ ਰਹੇ ਸੀ, ਕੋਈ ਕਹਿ ਰਿਹਾ ਸੀ ਕਿ ਇਸ ਵਾਰ ਲੱਗੇਗਾ 5 ਜੂਨ ਨੂੰ ਝੋਨਾ, ਕੋਈ 2 ਜੂਨ ਨੂੰ, ਕੋਈ 1 ਜੂਨ ਨੂੰ। ਇੱਕ ਤਾਂ ਮੈਂ ਵੀਡੀਓ ਦੇਖੀ, ਕਹਿੰਦੇ ਇਸ ਸਾਲ ਲੱਗੇਗਾ 25 ਮਈ ਤੋਂ ਝੋਨਾ। ਤਾਂ ਕਾਫੀ ਵੀਡੀਓ ਅਫਵਾਹਾਂ ਜਿਹੜੀਆਂ ਫੈਲ ਰਹੀਆਂ ਸੀ, ਵਿੱਚ 25 ਜੂਨ ਨੂੰ ਵੀ ਇੱਕ ਦੋ ਵੀਡੀਓ YouTube ਤੇ ਅਵੇਲੇਬਲ ਨੇ, ਪਰ ਜਿਹੜਾ ਓਫੀਸ਼ੀਅਲੀ ਹੈ ਇਹ ਆ ਚੁੱਕਿਆ ਕਿ ਇਸ ਵਾਰ ਵੀ ਝੋਨਾ ਜਿਹੜਾ ਸਿਰਫ ਜਿਹੜਾ ਪਿਛਲੇ ਸਾਲ ਲੱਗਿਆ ਸੀ 20 ਜੂਨ ਨੂੰ, ਇਸ ਵਾਰ ਵੀ 20 ਜੂਨ ਨੂੰ ਹੀ ਝੋਨਾ ਲੱਗੇਗਾ। ਜਿਵੇਂ ਕਿ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਸੀ ਲਗਾਤਾਰ ਕਿ 20 ਜੂਨ ਜਿਹੜਾ ਗਲਤ ਕਰਿਆ ਗਿਆ, ਪਿਛਲੇ ਸਾਲ ਵੀ ਬਹੁਤ ਵਿਰੋਧ ਹੋਇਆ ਗਾ। ਅਤੇ ਕਿਉਂਕਿ ਯੂਨੀਵਰਸਿਟੀ ਹੈ ਜਿਹੜੀ 126, 127 ਹੋਰ ਇਸ ਤਰ੍ਹਾਂ ਦੀਆਂ ਘੱਟ ਟਾਈਮ ਵਾਲੀਆਂ ਵਰਾਇਟੀਆਂ ਬਣਾ ਰਹੀ ਹੈ, ਇਸੇ ਲਈ ਝੋਨਾ ਜਿਹੜਾ ਲੇਟ ਕੀਤਾ ਗਿਆ 5 ਤੋਂ 10, 10 ਤੋਂ 15, 15 ਤੋਂ 20 ਜੂਨ। ਅਤੇ ਉਮੀਦ ਸੀ ਵੀ ਚਲੋ ਵਧਾਉਣ ਨਾ 20 ਜੂਨ ਤੱਕ ਵੀ ਠੀਕ ਹੈ, ਵੈਸੇ 15 ਜੂਨ ਵੀ ਠੀਕ ਸੀ ਡੇਟ ਤਾਂ, ਕਿਉਂਕਿ ਲੇਬਰ ਦੀ ਵੀ ਬਹੁਤ ਮੁਸ਼ਕਲ ਆਉਂਦੀ ਹੈ 20 ਜੂਨ ਤੋਂ ਬਾਅਦ। ਬਹੁਤ ਮੁਸ਼ਕਲ ਨਾਲ ਲੋਕਾਂ ਦੇ ਝੋਨਾ ਲੱਗਿਆ ਸੀ ਇਸ ਸਾਲ, ਜਿਸ ਕਰਕੇ ਨਾ ਤਾਂ ਕੋਈ ਪਰਾਲੀ ਦੀ ਸਮੱਸਿਆ ਦਾ ਹੱਲ ਹੁੰਦਾ, ਪਾਣੀ ਜ਼ਰੂਰ ਬਚਦਾ, ਥੋੜ੍ਹਾ ਬਹੁਤ ਪਾਣੀ ਬਚਦਾ, ਪਾਣੀ ਵੀ ਜ਼ਰੂਰੀ ਹੈ ਚਲੋ, ਅਤੇ ਪਰ ਵੀ ਪਰਾਲੀ ਦਾ ਹੱਲ ਨਹੀਂ ਹੁੰਦਾ ਆਖਰ 'ਤੇ ਜਾ ਕੇ। ਅਤੇ ਜਿਹੜਾ ਪਰਾਲੀ ਦਾ ਹੱਲ ਨਹੀਂ ਹੁੰਦਾ ਅਤੇ ਸਰਕਾਰ ਕਹਿੰਦੀ ਹੈ ਪਰਾਲੀ ਨੂੰ ਅੱਗ ਨਾ ਲਾਓ, ਅਤੇ ਉਦੋਂ ਕਣਕ ਲੇਟ ਹੁੰਦੀ ਹੈ ਫਿਰ, ਤਾਂ ਇਹ ਕਾਫੀ ਮੁਸ਼ਕਲ ਹੈਗਾ। ਅਤੇ ਬਾਕੀ ਸਭ ਤੋਂ ਵੱਡੀ ਪ੍ਰੋਬਲਮ ਲਾਉਣ ਵੇਲੇ ਆਉਂਦੀ ਹੈ ਝੋਨੇ ਦੀ, ਕਿਉਂਕਿ ਲੇਬਰ ਮਿਲਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ, ਇਕੱਠੀ ਉਸ ਟਾਈਮ ਲੇਬਰ ਨਹੀਂ ਮਿਲਦੀ, ਕੰਮ ਵੱਧ ਜਾਂਦਾ ਹੈਗਾ। ਤਾਂ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹਨੂੰ ਲਾਈਕ ਜ਼ਰੂਰ ਕਰੋ, ਅਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ ਕਿ ਕਿੰਨੀ ਡੇਟ ਆ ਜਿਹੜੀ ਸਰਕਾਰ ਨੂੰ ਝੋਨਾ ਲਾਉਣ ਦੀ ਰੱਖਣੀ ਚਾਹੀਦੀ ਸੀ, ਕੀ 20 ਜੂਨ ਸਹੀ ਹੈ ਜਾਂ ਘਟਾਉਣੀ ਚਾਹੀਦੀ ਸੀ, ਵਧਾਉਣੀ ਚਾਹੀਦੀ ਸੀ, ਤੁਹਾਡਾ ਕੀ ਵਿਚਾਰ ਹੈ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸੋ। ਹੋਰ ਵੀ ਸਾਡੇ ਚੈਨਲ 'ਤੇ ਪਲੇਲਿਸਟ 'ਚ ਬਹੁਤ ਸਾਰੀਆਂ ਵੀਡੀਓਜ਼ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਅਤੇ ਵੀਡੀਓ ਪੂਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਅਤੇ ਬਾਕੀ ਜਿਵੇਂ।